ਵੇਖੋ, ਇਹ ਤਾਂ ਸਾਨੂੰ ਪਤਾ ਨਹੀਂ ਵੀ ਫਿਲਮ ਦੇ ਵਿੱਚ ਕੀ ਉਹਨਾਂ ਦਰਸਾਇਆ, ਪਰੰਤੂ ਉਹਨਾਂ ਦੇ ਟ੍ਰੇਲਰਾਂ ਤੋਂ ਪਤਾ ਲੱਗਿਆ ਹੈ ਕਿ ਉਹਨਾਂ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਹੈ। ਰਹੀ ਗੱਲ ਸਾਡੀ ਉੱਚ ਅਧਿਕਾਰੀਆਂ ਵੱਲੋਂ, ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ, ਸੂਚਨਾ ਅਧਿਕਾਰੀ ਮੰਤਰੀ ਨੂੰ, ਸਾਰਿਆਂ ਨੂੰ ਪੱਤਰ ਲਿਖ ਕੇ ਇਸ ਫਿਲਮ ਦੇ ਵਿਰੋਧ ਵਜੋਂ ਬਾਈਕਾਟ ਕਰਨ ਦੇ ਲਈ, ਰਿਲੀਜ਼ ਨਾ ਕਰਨ ਦੇ ਲਈ ਅਪੀਲ ਕੀਤੀ ਗਈ ਸੀਗੀ, ਪਰੰਤੂ ਉਸ ਅਪੀਲ ਨੂੰ ਨਾ ਸਮਝਦਿਆਂ ਹੋਇਆਂ ਫਿਰ ਵੀ ਉਹਨਾਂ ਨੇ ਜਿਹੜਾ ਉਹ ਮੌਕਾ ਦੇ ਦਿੱਤਾ ਉਹਨਾਂ ਨੂੰ ਅੱਜ ਰਿਲੀਜ਼ ਕਰਨ ਦਾ। ਔਰ ਇਸ ਦੇ ਵਿੱਚ ਸਾਡੇ ਵੀਹਵੀਂ ਸਦੀ ਦੇ ਮਹਾਨ ਯੋਧੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦੇ ਕਿਰਦਾਰ ਕੁਸ਼ੀ ਦਾ ਜਿਹੜਾ ਵਿੱਚ ਸੀਨ ਨੇ, ਉਹਨਾਂ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜੀ।
ਅਕਾਲ ਤਖਤ ਮਹਾਨ ਹੈ,
ਇਸ ਕਰਕੇ ਸਿੱਖ ਕੌਮ ਦੇ ਵਿੱਚ ਰੋਹ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਹੈ।
ਅਕਾਲ ਤਖਤ ਮਹਾਨ ਹੈ।
ਇਸ ਕਰਕੇ ਆਪਾਂ ਆਪਣਾ ਫਰਜ਼ ਸਮਝਦਿਆਂ ਹੋਇਆਂ ਅੱਜ ਇਸ ਫਿਲਮ ਦਾ ਬਾਈਕਾਟ ਕਰਨ ਦੇ ਲਈ ਸਾਰੇ ਇਕੱਤਰ ਹੋਏ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੰਦਾਬਾਦ।
ਵੱਖ-ਵੱਖ ਥਾਵਾਂ ਤੇ ਧਰਨੇ ਦੇ ਰੂਪ ਵਿੱਚ ਆਪਾਂ ਬੈਠੇ ਹੋਏ ਹਾਂ।
ਐਮਰਜੈਂਸੀ ਫਿਲਮ ਨਹੀਂ ਚੱਲਣ ਦਿਆਂਗੇ,
ਸ਼ਾਂਤਮਈ ਤਰੀਕੇ ਨਾਲ ਧਰਨਾ ਲਾਵਾਂਗੇ। ਅਸੀਂ ਐਮਰਜੈਂਸੀ ਫਿਲਮ ਨਹੀਂ ਚੱਲਣ ਦੇਵਾਂਗੇ।
ਐਮਰਜੈਂਸੀ ਫਿਲਮ ਨਹੀਂ ਚੱਲਣ ਦਿਆਂਗੇ।
ਇਹ ਸਾਡਾ ਸਾਰੇ ਹੀ ਜਨਤਾ ਨੂੰ ਅਪੀਲ ਹੈ ਕਿ ਇਸ ਦਾ ਜਿੱਥੇ ਵੀ ਜਿੱਥੇ ਸਿੱਖ ਬੈਠਾ ਹੈ, ਉਹ ਸਾਰੇ ਇਹਦਾ ਬਾਈਕਾਟ ਕਰਨ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਢਾਡੀ ਜਥਾ ਗਿਆਨੀ ਗੁਰਸੇਵਕਜੀਤ ਸਿੰਘ ਜੀ ਪ੍ਰੇਮੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਗਨਾ ਹੀ ਕਿਉਂ ਕਰਦੀ ਹੈ ਇਸ ਤਰ੍ਹਾਂ ਦੇ ਕੰਮ?
ਆਪ ਜੀ ਨੂੰ ਢਾਡੀ ਵਾਰਾਂ ਸੁਣਾ ਕੇ ਨਿਹਾਲ ਕਰਨਗੇ ਜੀ।
ਹਾਂਜੀ,
ਕੰਗਨਾ KanganaRanaut ਹੀ ਕਦੇ ਵਿਵਾਦ ਬਿਆਨ ਦੇ ਦਿੰਦੀ, ਕਦੇ ਫਿਲਮ ਰਿਲੀਜ਼ ਕਿਉਂ?
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਉਹਨਾਂ ਮੁੱਢ ਤੋਂ ਹੀ ਸਾਡੇ ਸਿੱਖਾਂ ਪ੍ਰਤੀ ਤੇ ਉਹ ਜ਼ਹਿਰ ਉਗਲਦੀ ਆਈ ਹੈ। ਜਿਵੇਂ ਮੰਨ ਲਓ ਪਿੱਛੇ ਆਪਣਾ ਕਿਸਾਨੀ ਮੋਰਚਾ ਸੀਗਾ ਤੇ ਕਿਸਾਨੀ ਮੋਰਚੇ ਤੇ ਸਾਡੀਆਂ ਬੈਠੀਆਂ ਮਾਤਾਵਾਂ ਭੈਣਾਂ ਨੂੰ ਵੀ ਉਹਨੇ ਗਲਤ ਬਿਆਨਬਾਜ਼ੀ ਦੇ ਨਾਲ ਗਲਤ ਰੂਪ ਵਿੱਚ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਸੀਗਾ। ਰਹੀ ਗੱਲ ਸਿੱਖਾਂ ਪ੍ਰਤੀ ਨਫ਼ਰਤ ਫੈਲਾਉਣ ਵਾਲੇ ਜਿਹੜੇ ਅੰਸ਼ ਨੇ ਨਾ, ਉਹਨਾਂ ਨੂੰ ਹਮੇਸ਼ਾ ਸਮਾਜ ਤੋਂ ਗੁਰੇਜ਼ ਕਰਨਾ ਚਾਹੀਦਾ। ਸਮਾਜ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ ਜੀ।
ਪਰ ਬਾਕੀ ਸਟੇਜਾਂ ਜਿਹਦੇ ਕਈ ਸਟੇਜਾਂ 'ਤੇ ਫਿਲਮ ਲੱਗ ਰਹੀ ਹੈ ਜੀ।
ਨਹੀਂ, ਵੇਖੋ, ਜਿੱਥੇ ਜਿੱਥੇ ਤਾਂ ਸਿੱਖ ਵੱਸਦੇ ਆ, ਮੈਂ ਤਾਂ ਮੰਨਦਾ ਕਿ ਉੱਥੇ ਤਾਂ ਨਹੀਂ ਲੱਗੇਗੀ, ਕਿਉਂਕਿ ਸਿੱਖਾਂ ਦੇ ਅੰਦਰ ਇਸ ਫਿਲਮ ਪ੍ਰਤੀ ਜੋ ਭਾਵਨਾ ਨੂੰ ਉਜਾਗਰ ਕਰਦੀ, ਜਿਹੜੀ ਸਿੱਖਾਂ ਦੇ ਵਲੂੰਦਰਿਆਂ ਨੂੰ ਵਲੂੰਦਰਦੀ ਹੈ, ਹਿਰਦਿਆਂ ਨੂੰ ਵਲੂੰਦਰਦੀ ਹੈ, ਉਹ ਨਹੀਂ ਲੱਗਣ ਦੇਣਗੇ ਜੀ।
ਜੇ ਫਿਲਮ ਲੱਗ ਜਾਂਦੀ ਹੈ ਤਾਂ ਕੀ ਕਦਮ ਹੋਣਗੇ?
ਨਹੀਂ ਜੀ, ਫਿਲਮ ਲੱਗਣੀ ਨਹੀਂ ਚਾਹੀਦੀ। ਜੇਕਰ ਇਸ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਤੇ ਸਾਡੀ ਅਪੀਲ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਫਿਲਮ ਨਹੀਂ ਲੱਗਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਵਾਸਤੇ ਬੜੀ ਇੱਕ ਚੈਲੰਜ ਵਾਲੀ, ਇੱਕ ਚੁਣੌਤੀ ਭਰੀ ਘੜੀ ਜਿਹੜੀ ਆ, ਉਹ ਬੜੀ ਚਲਾਕੀ ਨਾਲ ਚੁੱਪ ਚਪੀਤੇ ਜਿਹੜਾ ਸਤਾਰਾਂ ਤਰੀਕ ਨੂੰ ਫਿਲਮ ਰਿਲੀਜ਼ ਕਰਨ ਦਾ, ਜਿਹੜਾ ਐਮਰਜੈਂਸੀ ਫਿਲਮ ਰਿਲੀਜ਼ ਕਰਨ ਦਾ ਜਿਹੜਾ ਫੈਸਲਾ ਲਿਆ ਸੀ ਪੰਜਾਬ ਸਰਕਾਰ ਨੇ, ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਨੇ ਬੜਾ ਥੋੜ੍ਹੇ ਸਮੇਂ ਦੇ ਨੋਟਿਸ ਦੇ ਉੱਤੇ ਜਿਹੜਾ ਇੱਕ ਪ੍ਰੋਗਰਾਮ ਦਿੱਤਾ ਕਿ ਇਸ ਫਿਲਮ ਨੂੰ ਕਿਸੇ ਤਰੀਕੇ ਨਾਲ ਚੱਲਣ ਨਹੀਂ ਦਿੱਤਾ ਜਾਵੇਗਾ, ਕਿਉਂਕਿ ਇਹ ਫਿਲਮ ਪੰਜਾਬੀਆਂ ਦਾ ਜਿੱਥੇ
ਤੇ ਨਹੀਂ ਕਿਸੇ ਦੇ ਨਾਲ ਸਲਾਹ ਕਰਦੇ, ਉਹ ਪਿੱਛੋਂ ਦੇਸ਼ ਸੇਵਾ ਵਿੱਚ ਪੈਰ ਪਾਉਂਦੇ। ਉਹ ਪਿੱਛੋਂ ਦੇਸ਼ ਸੇਵਾ ਵਿੱਚ ਪੈਰ ਪਾਉਂਦੇ
ਮੂੰਹ ਚਿੜਾਉਂਦੀ ਆ, ਉਥੇ ਕਾਂਗਰਸ ਵੱਲੋਂ ਲਿਖੀ ਗਈ ਸਟੋਰੀ ਪੱਟ ਕਥਾ ਨੂੰ ਉਹਨੂੰ ਵੀ ਜਿਹੜਾ ਇਹ ਪ੍ਰਗਟ ਕਰਦੀ ਆ।
ਤੇ ਪਹਿਲਾਂ ਆਪਣਾ ਆਪ ਤਬਾਹ ਕਰਦੇ। ਹੋ ਲਾੜੀ ਮੌਤ ਦਾ ਜਿੰਨਾਂ ਨੂੰ ਇਸ਼ਕ ਲੱਗਾ,
ਇਸ ਫਿਲਮ ਨੂੰ ਚਲਾਉਣ ਵਾਸਤੇ ਵੇਖੋ ਤਿੰਨ ਪਾਰਟੀਆਂ ਪੱਬਾਂ ਭਾਰ ਹੋਈਆਂ ਫਿਰਦੀਆਂ। ਇੱਕ ਬੰਨੇ ਕਾਂਗਰਸ ਆ, ਕਿਉਂਕਿ ਉਹਨਾਂ ਦੀ ਇੰਦਰਾ ਗਾਂਧੀ ਦੀ ਇਹ ਸਟੋਰੀ ਆ।
ਉਹ ਚੜ ਕੇ ਸੂਲੀਆਂ ਤੇ ਉਹ ਵਾਹ ਕਰਦੇ।
ਦੂਸਰੇ ਬੰਨੇ ਭਾਜਪਾ, ਜਿਹੜਾ ਇਹਦੇ ਰਾਹੀਂ ਆਪਣਾ ਪ੍ਰੋਜੈਕਟ ਕਰਕੇ ਆਪਣੀ ਪਬਲਿਸਿਟੀ ਕਰਨੀ ਚਾਹੁੰਦੀ ਆ। ਤੀਸਰੇ ਬੰਨੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਆਪਣੇ ਆਪ ਨੂੰ ਇੱਕ ਕਲਾਕਾਰ ਤੋਂ ਵੱਧ ਨਹੀਂ ਸਮਝ ਰਿਹਾ, ਉਹ ਵੀ ਇਸ ਫਿਲਮ ਨੂੰ ਜਿਹੜਾ ਇੱਕ ਪਬਲਿਸਿਟੀ ਸਟੰਟ ਸਮਝ ਕੇ ਚਲਾਉਣਾ ਚਾਹੁੰਦਾ, ਜਦੋਂ ਕਿ ਉਹਨੂੰ ਸਤੰਬਰ ਤੋਂ ਲਗਾਤਾਰ ਚਿੱਠੀਆਂ ਤੇ ਮਿਲ ਕੇ ਵੀ ਕਿਹਾ ਜਾ ਸਕਦਾ ਕਿ ਜਾ ਰਿਹਾ ਕਿ ਤੂੰ ਇਹ ਫਿਲਮ ਨਹੀਂ ਚਲਾਉਣੀ। ਫਿਲਮ ਦਾ ਵਿਰੋਧ ਕਰਨ ਦਾ ਕਾਰਨ ਇਹ ਆ ਕਿ ਐਮਰਜੈਂਸੀ ਜਿਹਦਾ ਵਿਰੋਧ ਸਿਰਫ ਪੰਜਾਬ ਨੇ ਕੀਤਾ, ਉਸ ਫਿਲਮ ਨੂੰ ਜਿਹੜਾ ਦੁਬਾਰਾ ਸਰਕਾਰ ਚਲਾਉਣਾ ਚਾਹੁੰਦੀ ਆ, ਜਿਸ ਐਮਰਜੈਂਸੀ ਕਰਕੇ ਪੰਜਾਬ ਅੱਜ ਵੀ ਸੰਤਾਪ ਭੁਗਤ ਰਿਹਾ। ਪੰਜਾਬ ਦੀਆਂ ਵੱਡੀਆਂ ਕੁਰਬਾਨੀਆਂ ਨੇ। ਪੰਜਾਬ ਦੇ ਬਲੂ ਸਟਾਰ, ਬਲੂ ਸਟਾਰ ਤੋਂ ਬਾਅਦਾਂ ਤੋਂ ਉੱਨੀ ਸੌ ਚੁਰਾਨਵੇਂ ਤੱਕ ਚੱਲਿਆ ਸ਼ਹਾਦਤਾਂ ਦਾ ਦੌਰ, ਜਿਹਦੇ ਵਿੱਚ ਅਨੇਕਾਂ ਹੀ ਮਾਈ ਭਾਈ, ਬੱਚੇ, ਬਿਰਧ ਬੀਬੀਆਂ, ਨੌਜਵਾਨ ਜਿਨ੍ਹਾਂ ਨੇ ਸ਼ਹਾਦਤਾਂ ਪਾਈਆਂ, ਪੰਜਾਬ ਦਾ ਪਾਣੀ ਲੁੱਟਿਆ, ਪੰਜਾਬ ਦੇ ਫਸਲਾਂ ਲੁੱਟੀਆਂ, ਪੰਜਾਬ ਨੂੰ ਕੰਗਾਲ ਕੀਤਾ, ਪੰਜਾਬ ਦੀਆਂ ਜ਼ਮੀਨਾਂ ਜਾਇਦਾਦਾਂ ਗਹਿਣੇ ਕੀਤੀਆਂ। ਪੰਜਾਬ ਦੇ ਨਾਲ ਇੱਕ ਸਾਜ਼ਿਸ਼ ਰਚੀ ਗਈ ਕਿ ਜਿਹਦੇ ਨਾਲ ਰੁਜ਼ਗਾਰ ਦੇ ਮੌਕੇ ਖਤਮ ਕਰ ਦਿੱਤੇ ਗਏ ਤੇ ਪੰਜਾਬ ਦਾ ਸਾਰਾ ਯੂਥ ਜਿਹੜਾ ਬਾਹਰ ਚਲੇ ਗਿਆ। ਅੱਜ ਫਿਰ ਨਵਾਂ ਜਿਹੜਾ ਇੱਕ ਚੁਣੌਤੀ ਦਿੱਤੀ ਜਾ ਰਹੀ ਹੈ, ਇੱਕ ਚੁੰਡੀ ਵੱਢ ਕੇ ਵੇਖੀ ਜਾ ਰਹੀ ਹੈ ਕਿ ਪੰਜਾਬ ਦਾ ਰਿਐਕਸ਼ਨ ਕੀ ਕਰਦਾ। ਇਹ ਫਿਲਮ ਜਿਹੜੀ ਆ, ਇਹਨੂੰ ਪੰਜਾਬ ਕਦੀ ਵੀ ਨਹੀਂ ਚੱਲਣ ਦੇਊਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਬੜੇ ਥੋੜ੍ਹੇ ਜਿਹੇ ਸਮੇਂ ਦੇ ਨੋਟਿਸ ਦੇ ਉੱਤੇ ਇਸ ਫਿਲਮ ਦਾ, ਕਿਉਂਕਿ ਇਹਨਾਂ ਤਿੰਨਾਂ ਸਿਨੇਮਾ ਘਰਾਂ ਚੱਲਣੀ ਸੀ, ਟ੍ਰਿਲੀਅਮ ਮਾਲ, ਸੂਰਜ ਚੰਦਾ ਤਾਰਾ ਤੇ ਅਲਫਾ ਵਨ ਦੇ ਵਿੱਚ ਤਿੰਨਾਂ ਹੀ ਥਾਵਾਂ ਤੇ ਜਿਹੜਾ ਵੱਡੇ ਤੌਰ ਤੇ ਵਿਰੋਧ ਕੀਤਾ ਜਾ ਰਿਹਾ।
ਕੂਕ ਕੂਕ ਕੇ ਚੌਂਕ ਕੂਕ ਕੇ ਚੌਂਕ ਤੇਗ ਬਹਾਦਰ ਦੁਖਿਆਰ ਦੇ।
ਐਮਰਜੈਂਸੀ ਦੇ ਵਿੱਚ ਪਹਿਲਾਂ ਵੀ ਸਾਹਿਬ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਮੇਤ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉੱਨੀ ਮਹੀਨੇ ਚਲਾਏ ਗਏ ਮੋਰਚੇ ਨੂੰ ਬਲ ਦੇਣ ਵਾਸਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਇਹਦੇ ਸੈਂਤੀ ਜਲੂਸ ਕੱਢੇ ਤੇ ਅਖੀਰ ਸ਼ਤਾਬਦੀ ਸਮਾਪਤੀ ਤੇ ਇੰਦਰਾ ਗਾਂਧੀ ਨੂੰ ਇਹ ਕਹਿ ਦੇਣਾ, ਜਦੋਂ ਉਹਦੇ ਵੱਖ-ਵੱਖ ਚਮਚਿਆਂ ਵਰਗੇ ਸਿੱਖ ਜਿਹੜੇ ਗਿਆਨੀ ਜੈਲ ਸਿੰਘ ਵਰਗੇ ਤੇ ਹੋਰ ਕਹਿ ਰਹੇ ਸਨ ਕਿ ਇੰਦਰਾ ਗਾਂਧੀ ਤੂੰ ਬੜਾ ਵੱਡਾ ਅਹਿਸਾਨ ਕੀਤਾ ਇਹ ਸ਼ਤਾਬਦੀ ਉੱਤੇ ਹਾਜ਼ਰੀ ਭਰ ਕੇ, ਤੇ ਗਿਆਨ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਇਹ ਕਹਿਣਾ ਕਿ ਇੰਦਰਾ ਗਾਂਧੀ ਜਿੰਨੇ ਦੇ ਸਰੂਰ ਤੇ ਰੋਮ ਨੇ, ਵਾਲ ਨੇ, ਉਨੀ ਵਾਰੀ ਡੰਡੌਤ ਕਰਦੀ ਇਸ ਸਮਾਗਮ ਆਵੇ ਤਾਂ ਵੀ ਅਹਿਸਾਨ ਨਹੀਂ ਲਾਹ ਸਕਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਉਹੀ ਬੜੇ ਪਿਆਰੇ ਨੂਰੀ ਉਹੀ ਬੜੇ ਪਿਆਰੇ ਨੂਰੀ ਭੇਟ ਚੜਾਏ, ਚੜਾਏ ਸਿਰ
ਉਸ ਔਰਤ ਨੂੰ ਉਹ ਆਪਣੀ ਬਦਨਾਮੀ ਭੁੱਲੀ ਨਹੀਂ, ਉਸ ਔਰਤ ਨੂੰ ਉਹ ਮੋਰਚਾ ਨਹੀਂ ਭੁੱਲਿਆ। ਉਹਨੇ ਦਮਦਮੀ ਟਕਸਾਲ ਨਾਲ ਕੌੜ ਕੱਢੀ, ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਸ਼੍ਰੋਮਣੀ ਅਕਾਲੀ ਦਲ ਨਾਲ ਕੌੜ ਕੱਢੀ, ਜਿਨ੍ਹਾਂ ਨੇ ਇਕੱਲਾ ਪੰਜਾਬ ਨਹੀਂ, ਦੁਨੀਆ ਭਰ 'ਚ ਇਤਿਹਾਸ ਨਹੀਂ ਮਿਲਦੀ ਮਿਸਾਲ, ਜਦੋਂ ਸਰਕਾਰਾਂ ਦੇ ਹੱਥ ਖੜੇ ਹੋ ਜਾਣ, ਜੇਲ੍ਹਾਂ ਖੁੱਲੀਆਂ ਕਰ ਦੇਣ, ਪਰ ਫਿਰ ਵੀ ਗ੍ਰਿਫਤਾਰੀਆਂ ਦੇਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਹੋਣ। ਉਸ ਗੱਲ ਤੋਂ ਬਾਅਦ ਇੰਦਰਾ ਗਾਂਧੀ ਨੇ ਬਲੂ ਸਟਾਰ ਕੀਤਾ ਤੇ ਪੰਜਾਬ ਦੇ ਲੰਮਾ ਸਮਾਂ ਖੂਨ ਦੀ ਹੋਲੀ ਖੇਡੀ। ਉਹਦੇ ਸਿੱਟੇ ਵਜੋਂ ਜਦੋਂ ਇੰਦਰਾ ਗਾਂਧੀ ਮਾਰੀ ਗਈ ਤੇ ਉਹਦੇ ਵੱਲੋਂ ਬੀਜਿਆ ਬੀਜ ਹਿੰਦੁਸਤਾਨ ਦੇ ਵੱਖ-ਵੱਖ ਸ਼ਹਿਰਾਂ 'ਚ ਸਿੱਖਾਂ ਦੇ ਕਤਲੇਆਮ ਵਜੋਂ ਸਾਹਮਣੇ ਆਇਆ। ਉਹ ਸਾਰੇ ਜ਼ਖਮ ਜਿਹੜੇ ਆ, ਉਹ ਇਹ ਫਿਲਮ ਚੇੜਨ ਡਈ ਆ। ਅਸੀਂ ਇਹਦਾ ਹੁਣ ਵੀ ਵਿਰੋਧ ਕਰਦੇ ਆ। ਗਾਂਹ ਵੀ ਕੋਈ ਅਜਿਹਾ ਯਤਨ ਕਰਨਗੇ, ਭਾਵੇਂ ਇੱਕ ਪਾਰਟੀ ਕਰੇ, ਭਾਵੇਂ ਸੂਬਾ ਸਰਕਾਰ ਕਰੇ, ਭਾਵੇਂ ਸੈਂਟਰ ਸਰਕਾਰ, ਭਾਵੇਂ ਸਾਰਾ ਹੀ ਹਿੰਦੁਸਤਾਨ ਇੱਕ ਬੰਨੇ ਹੋ ਜਾਵੇ, ਅਸੀਂ ਅਜਿਹੇ ਯਤਨ ਦਾ ਪੰਜਾਬ ਵਿੱਚ ਵਿਰੋਧ ਕੀਤਾ, ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।